ਪਿੰਡਾਂ 'ਚ ਰਹਿਣ ਵਾਲੇ ਲੋਕ ਲਗਾਤਾਰ ਪੀੜ੍ਹੀ ਦਰ ਪੀੜ੍ਹੀ ਆਪਣਾ ਜੀਵਨ ਚੰਗਾ ਲੋਚਦੇ ਨੇ, ਅੱਗੇ ਨੂੰ ਵਧਣ ਦੀ ਟਰਾਈ ਕਰਦੇ ਨੇ, ਕੋਸ਼ਿਸ਼ ਕਰਦੇ ਨੇ, ਪਰ ਕੋਈ ਹੱਥ ਨਹੀਂ ਪੈ ਰਿਹਾ, ਕੋਈ ਫੌਹ ਨਹੀਂ ਪੈ ਰਿਹਾ। ਪੰਜਾਬ ਦੀ ਧਰਤੀ ਤੋਂ ਜਿਹੜੀਆਂ ਕੁਦਰਤੀ ਬਖਸ਼ਿਸ਼ਾਂ ਸੀ, ਅੰਮ੍ਰਿਤ ਵਰਗਾ ਪਾਣੀ ਸੀ, ਉਹ ਜ਼ਹਿਰੀਲਾ ਹੋ ਗਿਆ। ਪਾਣੀ ਮੁੱਕਣ ਵੀ ਲੱਗ ਗਿਆ ਤੇ ਪਾਣੀ ਪ੍ਰਦੂਸ਼ਿਤ ਵੀ ਹੋ ਗਿਆ। ਇਸੇ ਤਰ੍ਹਾਂ ਦੁਨੀਆ ਦੀ ਸਭ ਤੋਂ ਜ਼ਰਖੇਜ਼ ਜ਼ਮੀਨ ਸੀ, ਉਹ ਵੀ ਪੈਸਟੀਸਾਈਡ ਪਾ ਕੇ, ਫਰਟੀਲਾਈਜ਼ਰ ਪਾ ਕੇ ਬਹੁਤ ਜਗ੍ਹਾ ਜ਼ਹਿਰੀਲੀ ਉਸ ਪੱਧਰ ਦੇ ਉੱਤੇ ਹੋ ਗਈ। ਇਹਦੇ ਤੋਂ ਇਲਾਵਾ ਸਾਡੇ ਕੋਲ ਆਬੋ ਹਵਾ ਸੀ ਚੰਗੀ ਸ਼ੁੱਧ, ਜਿੱਥੇ ਤੰਦਰੁਸਤ ਬੰਦੇ ਵਿਚਰਦੇ ਸੀ, ਤੇ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਪੰਜਾਬ 'ਚ ਪੈਰ ਪਸਾਰਨ ਲੱਗ ਗਈਆਂ ਨੇ ਆਪੋ ਆਪਣੇ ਤਰੀਕੇ ਦੇ ਨਾਲ। ਇਸੇ ਕਰਕੇ ਇਹ ਧਰਤੀ ਪਿਛਲੇ 70 ਸਾਲਾਂ 'ਚ ਇਹੋ ਜਿਹੀ ਬਣ ਗਈ, ਇੱਥੇ ਲੋਕਾਂ ਦਾ ਜੀ ਲੱਗਣੋਂ ਹਟ ਗਿਆ। ਜੀ ਕਿਉਂ ਨਹੀਂ ਲੱਗਦਾ, ਇਹਦੀਆਂ ਮਿਸਾਲਾਂ ਨੇ ਸਾਡੇ ਸਾਹਮਣੇ। ਜਿੰਨੇ ਵੀ ਬੱਚੇ ਨੇ ਪਲੱਸ 2 ਕਰਦੇ ਨੇ, 12ਵੀਂ ਪੜ੍ਹਦੇ ਨੇ, ਉਹ ਵਿਦੇਸ਼ ਭੱਜ ਜਾਣਾ ਚਾਹੁੰਦੇ ਨੇ, ਆਪਣੀਆਂ ਜ਼ਮੀਨਾਂ ਵੇਚ ਕੇ, ਜਾਇਦਾਦਾਂ ਵੇਚ ਕੇ। ਜਿਹਦੇ ਕੋਲ ਵੀ ਮਾੜੇ ਮੋਟੇ ਪੈਸੇ ਨੇ, ਉਹ ਸਭ ਤੱਕ ਰਿਹਾ ਬੱਚਿਆਂ ਨੂੰ ਵੀ ਜਾਓ ਜੀ, ਇੱਥੇ ਕੁਝ ਨਹੀਂ ਤੁਹਾਡਾ ਬਣਨਾ, ਇੱਥੇ ਕੋਈ ਭਵਿੱਖ ਨਹੀਂ। ਇਹ ਇੱਕ ਗੱਲ ਸਾਡੇ ਪੰਜਾਬ ਦੇ ਲੋਕਾਂ ਦੇ ਦਿਮਾਗ ਅੰਦਰ ਘਰ ਕਰ ਗਈ, ਜਾਂ ਕਰਾ ਦਿੱਤੀ ਗਈ ਜਾਂ ਆਪ ਹੀ ਕਰ ਗਈ। ਹਰ ਬੰਦਾ ਬਾਹਰ ਨੂੰ ਦੌੜਨਾ ਚਾਹੁੰਦਾ ਵੀ ਚਲੋ ਜੀ ਉੱਥੇ ਚਲੋ, ਉੱਥੇ ਚਲੋ। ਹਾਲਾਂਕਿ ਉੱਥੇ ਵੀ ਕੋਈ ਜੀਵਨ ਐਡਾ ਸੌਖਾ ਨਹੀਂ, ਮਿਹਨਤ ਉੱਥੇ ਵੀ ਬਹੁਤ ਕਰਨੀ ਪੈਂਦੀ ਹੈ। ਡਾਲਰ ਐ ਨਹੀਂ ਡਿੱਗਦੇ, ਇਹਦੇ ਤੋਂ ਤੋੜੇ ਨਹੀਂ ਜਾਂਦੇ ਜਿਹੜੇ ਸਾਨੂੰ ਲੱਗਦੇ ਨੇ ਵੀ ਸ਼ਾਇਦ ਇਸ ਆਧਾਰ ਤੇ ਗੱਲਾਂ ਕਰਦੇ ਆ। ਦੂਜੀ ਗੱਲ, ਇਸੇ ਆਧਾਰ ਦੇ ਉੱਤੇ ਜਿਹੜਾ ਕਿਸਾਨ ਤੇ ਮਜ਼ਦੂਰ ਹੈ, ਖਾਸ ਤੌਰ ਤੇ ਤੁਹਾਡਾ ਜ਼ਿਲ੍ਹਾ, ਇਹ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਆਉਂਦਾ ਹੈ ਜਿੱਥੇ ਨਰਮੇ ਦੀ ਫਸਲ ਬਾਰ-ਬਾਰ ਮਰਨ ਤੋਂ ਬਾਅਦ ਖੁਦਕੁਸ਼ੀਆਂ ਦਾ ਦੌਰ ਸ਼ੁਰੂ ਹੋਇਆ ਸੀ। ਔਰ ਇਤਿਹਾਸ ਦੇ ਵਿੱਚ ਪੰਜਾਬੀ ਬੰਦੇ ਦੀ ਖੁਦਕੁਸ਼ੀ ਨਹੀਂ ਕਿਤੇ ਦਿਖਦੀ। ਕਰਜ਼ਾ ਪਹਿਲਾਂ ਵੀ ਸੀ ਲੋਕਾਂ ਸਾਹਮਣੇ, ਸਮੱਸਿਆਵਾਂ ਇਹ ਤੋਂ ਜ਼ਿਆਦਾ ਸੀ, ਐ ਨਹੀਂ ਸੀ ਕਿ ਘੱਟ ਸੀ। ਆਜ਼ਾਦੀ ਤੋਂ ਪਹਿਲਾਂ ਵੀ ਅਸੀਂ ਬਹੁਤ ਗੁਲਸਰਲੇ ਉਡਾਉਂਦੇ ਸੀ, ਰੋਟੀ ਮੁਸ਼ਕਲ ਨਾਲ ਮਿਲਦੀ ਸੀ, ਅਚਾਰ ਨਾਲ ਦੋ ਮਿੱਸੀਆਂ ਖਾ ਕੇ, ਕੱਚੀ ਲੱਸੀ ਦਾ ਗਲਾਸ ਪੀ ਕੇ ਪੈ ਜਾਂਦੇ ਸੀ ਵੀ ਠੀਕ ਹੈ ਕੰਮ, ਪਰ ਸਬਰ, ਸੰਤੋਖ ਤੇ ਤਸੱਲੀ ਸੀ ਇੱਕ। ਤੇ ਪਰ ਹੁਣ ਇਹ ਆਪਣੇ ਗਲੇ 'ਚ ਫਾਹਾ ਕੋਈ ਰੇਲਵੇ ਲਾਈਨ ਤੇ ਜਾਂਦਾ ਹੈ ਕਿਤੇ, ਕਿਉਂ ਹੋ ਗਿਆ ਹੈ? ਇਹਦੇ ਪਿੱਛੇ ਬਹੁਤ ਬੜੀ ਗੱਲ ਜਿੱਥੇ ਕਰਜ਼ੇ ਦੀ ਹੈ, ਉੱਥੇ ਨਾਲ ਦੀ ਨਾਲ ਭਾਈਚਾਰਕ ਸਾਂਝ ਟੁੱਟਣ ਦੀ ਵੀ ਹੈ, ਇੱਕ ਦੂਜੇ ਨਾਲ ਮੁਹੱਬਤ ਦੀ ਬਜਾਏ ਇੱਕ ਦੂਜੇ ਦੇ ਖਿਲਾਫਤ ਕਰਨ ਦੀ ਵੀ ਹੈ, ਜਿਹਦੇ ਕਰਕੇ ਕੱਲਾ ਕਹਿਰਾ ਮਨੁੱਖ ਜਦੋਂ ਕੋਈ ਰਸਤਾ ਨਹੀਂ ਦੀਂਹਦਾ। ਵੈਸੇ ਮਨੁੱਖ ਦੀ ਫਿਤਰਤ ਜ਼ਿੰਦਗੀ ਜਿਉਣ ਦੀ ਹੈ। ਬਜ਼ੁਰਗ ਤੋਂ ਬਜ਼ੁਰਗ ਆਦਮੀ ਹਸਪਤਾਲ 'ਚ ਪਿਆ ਇਹ ਅਰਦਾਸਾਂ ਕਰਦਾ ਜਾਂ ਡਾਕਟਰ ਸਾਹਿਬ ਨੂੰ ਬਾਰ-ਬਾਰ ਪੁੱਛਦਾ, "ਮੈਨੂੰ ਬਚਾ ਦਿਓ ਜੀ, ਮੈਂ ਜਿਉਣਾ ਚਾਹੁੰਦਾ।" ਜੇ ਮਨੁੱਖ ਦੀ ਬੁਨਿਆਦੀ ਫਿਤਰਤ ਇਹ ਹੈ, ਤਾਂ ਉਹ ਮਰਨਾ ਕਿਉਂ ਪਸੰਦ ਕਰਨ ਲੱਗ ਗਿਆ, ਮਰਨ ਵਾਲੇ ਪਾਸੇ ਕਿਉਂ ਚੱਲਣ ਲੱਗ ਗਿਆ?
ਤੀਜੀ ਗੱਲ ਸਾਡੇ ਸਾਹਮਣੇ ਹੈ ਕਿ ਜਿਹੜੇ ਬਚ ਗਏ, ਬਹੁਤ ਵੱਡਾ ਇੱਕ ਵਰਗ ਹੈ ਸਾਡੇ ਕੋਲ, ਜਿਹਦੇ ਜਵਾਕ ਨਸ਼ਿਆਂ ਦੀ ਦਲਦਲ ਦੇ ਵਿੱਚ ਪੈਂਦੇ ਜਾ ਰਹੇ ਨੇ ਔਰ ਕਿਸੇ ਨੂੰ ਕੋਈ ਨਹੀਂ ਪਤਾ। ਹੋਮ ਡਿਲੀਵਰੀ ਹੈ ਨਸ਼ੇ ਦੀ ਪੰਜਾਬ 'ਚ, ਜਿਹਨੂੰ ਮਰਜ਼ੀ ਜਿੱਥੇ ਕਹੋ ਟੈਲੀਫੋਨ ਤੇ ਜਿਹੜਾ ਨਸ਼ਾ ਮੰਗਾਉਣਾ ਹੈ ਤੇ ਉਹ ਆ ਜਾਂਦਾ ਹੈ। ਇਹ ਸਾਡੇ ਤੰਤਰ ਦਾ ਮਾਮਲਾ ਹੈ। ਵੱਖ-ਵੱਖ ਸਿਆਸਤਦਾਨਾਂ ਨੇ ਕਿਹਾ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਇੱਥੇ ਬਠਿੰਡੇ ਦੇ ਵਿੱਚ ਹੀ ਗੁਟਕਾ ਸਾਹਿਬ ਤੇ ਹੱਥ ਰੱਖ ਕੇ, 4 ਹਫ਼ਤਿਆਂ ਦੇ ਵਿੱਚ ਨਸ਼ਾ ਬੰਦ ਕਰ ਦੂੰਗਾ ਪੰਜਾਬ 'ਚੋਂ। ਇੱਧਰ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਇਹਨਾਂ ਨੇ ਥੋੜਾ ਜਿਹਾ ਟਾਈਮ ਜ਼ਿਆਦਾ ਲੈ ਲਿਆ, 4 ਮਹੀਨਿਆਂ 'ਚ ਬੰਦ ਕਰ ਦੂੰਗਾ। ਸੁਖਬੀਰ ਬਾਦਲ ਹੋਣੀ ਕਹਿੰਦੇ ਤਾਂ ਐਵੇਂ ਵਾਧੂ ਬਦਨਾਮੀ ਹੈ, ਇੱਥੇ ਕੋਈ ਗੱਲ ਹੀ ਹੈ ਨਹੀਂ ਨਸ਼ੇ ਦੀ। ਸਾਰੇ ਸਿਆਸਤਦਾਨ ਤੁਸੀਂ ਪਰਖ ਲਏ ਨੇ, ਤੁਹਾਡੇ ਸਾਹਮਣੇ ਨੇ। ਔਰ ਨਸ਼ਾ ਨਾ ਉਹਦਾ ਗੱਠਜੋੜ ਟੁੱਟਿਆ, ਨਾ ਉਹਦਾ ਕੋਈ ਇਲਾਜ ਹਜੇ ਤੱਕ ਲੱਭ ਰਿਹਾ ਕਿਸੇ ਵੀ ਤਰੀਕੇ ਦਾ। ਤੇ ਇਹਦੇ ਤੋਂ ਇਲਾਵਾ ਇੱਕ ਹੋਰ ਗੱਲ, ਜਿਹੜੀ ਆਗੂਆਂ ਦੀ ਟੀਮ ਕਦੇ ਆਜ਼ਾਦੀ ਤੋਂ ਬਾਅਦ ਸੀ, ਉਹ ਕਿਸੇ ਵੀ ਪਾਰਟੀ ਦੇ ਹੋਣ, ਉਦੋਂ ਮੁਲਾਜ਼ਮ ਅਫਸਰਾਂ ਦੇ ਵਿੱਚ ਵੀ, ਲੀਡਰਾਂ ਦੇ ਵਿੱਚ ਵੀ ਇੱਕ ਲੈਵਲ ਦੀ ਲੋਕਾਂ ਪ੍ਰਤੀ ਹਮਦਰਦੀ ਤੇ ਇੱਕ ਚਾਹਨਾ ਸੀ ਕਿ ਆਪਾਂ ਇਸ ਨੂੰ ਅੱਗੇ ਲਿਜਾਣਾ ਹੈ। ਪਰ ਚਲਦੇ ਚਲਦੇ ਹੁਣ ਕੀ ਵਾਪਰ ਗਿਆ ਸਾਡੇ, ਜਿਹੜੇ ਮਰਜ਼ੀ ਲੀਡਰ ਦੇ ਕਮਰੇ 'ਚ ਬਹਿ ਜਾਓ ਜਾ ਕੇ, ਜਿਹੜੇ ਮਰਜ਼ੀ ਅਫਸਰ ਦੇ, ਗੱਲ ਕੀ ਹੁੰਦੀ ਹੈ? ਗੱਲ ਇਹ ਹੁੰਦੀ ਹੈ ਕਿ ਕਿਹਦੀ ਕੋਠੀ 10 ਕਰੋੜ ਦੀ ਹੈ, ਕਿਹਨੇ ਕਾਰ 1.5 ਕਰੋੜ ਦੀ 'ਚ ਜਾਂਦਾ ਹੈ, ਕਿਹੜਾ ਕੀ ਕਰਦਾ, ਕਿਹੜਾ ਕੀ। ਲੋਕਾਂ ਦੇ ਮੁੱਦੇ ਗਾਇਬ ਨੇ, ਉਹ ਚਰਚਾ 'ਚੋਂ ਹੀ ਗਾਇਬ ਨੇ। ਜਿਹੜੀ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਹੋਈ ਹੈ, ਉਹਦੇ ਤੋਂ ਗਾਇਬ ਹੋ ਗਏ ਪੂਰਾ। ਇਸੇ ਕਰਕੇ ਪਿੰਡ ਲਗਾਤਾਰ ਲਗਾਤਾਰ ਜਾਂ ਤਾਂ ਇਹਦੇ 'ਚੋਂ ਉਜਾੜਾ ਹੋ ਰਿਹਾ। ਪੰਜਾਬ ਦੇ ਪਿੰਡਾਂ ਦੇ ਵਿੱਚ ਤੁਸੀਂ ਦੱਸੋ ਕਿੰਨੇ ਕੁ ਸਰਕਾਰੀ ਅਫਸਰ, ਮੁਲਾਜ਼ਮ ਜਾਂ ਪੋਲੀਟੀਕਲ ਲੀਡਰ ਰਹਿੰਦੇ ਨੇ? ਜੇ ਪਿੰਡ ਰਹਿਣ ਯੋਗ ਹੋਵੇ ਤਾਂ ਸਾਰੇ ਪਿੰਡ 'ਚ ਰਹਿੰਦੇ ਹੁੰਦੇ ਹੁਣ ਤੱਕ ਤਾਂ, ਸ਼ਹਿਰ ਛੱਡ ਕੇ ਇੱਥੇ ਰਹਿਣ ਨੂੰ ਤਰਜੀਹ ਦਿੰਦੇ। ਸਾਰੇ ਕਿਉਂ ਸ਼ਹਿਰਾਂ 'ਚ ਨੂੰ ਭੱਜ ਰਹੇ ਨੇ ਜਾਂ ਦੌੜ ਰਹੇ ਨੇ? ਕਿਉਂਕਿ ਸਭ ਨੂੰ ਲੱਗਦਾ ਮੇਰੇ ਜਵਾਕ ਦਾ, ਮੇਰੀ ਅਗਲੀ ਪੀੜ੍ਹੀ ਦਾ ਭਵਿੱਖ ਪਿੰਡ 'ਚ ਨਹੀਂ ਹੈ। ਇਦੋਂ ਪਹਿਲਾਂ ਬਹੁਤ ਬੰਦੇ ਮਿਲਣਗੇ ਤੁਹਾਨੂੰ 30 40 ਸਾਲ ਪਹਿਲਾਂ ਦੇ, ਜਿਹੜੇ ਲੀਡਰ ਪਿੰਡ 'ਚ ਹੀ ਰਹਿੰਦੇ ਸੀ ਤੇ ਪਿੰਡਾਂ 'ਚ ਹੀ ਲੋਕਾਂ 'ਚ ਕੰਮ ਕਰਦੇ ਸੀ ਤੇ ਉੱਥੋਂ ਜਿੱਤਦੇ ਵੀ ਸੀ, ਹਾਰਦੇ ਵੀ ਸੀ ਤੇ ਲੋਕਾਂ ਦੇ ਨਾਲ ਰਹਿੰਦੇ ਸੀ, ਵਾਪਸ ਪਿੰਡ ਮੁੜਦੇ ਸੀ ਸ਼ਾਮ ਸ਼ਾਮ ਨੂੰ। ਤੁਹਾਡੇ ਏਰੀਏ 'ਚ ਬਥੇਰੇ ਹੋਣਗੇ, ਚਾਰ ਚੁਫੇਰੇ ਪੰਜਾਬ 'ਚ ਮਾਰੋਗੇ ਨਜ਼ਰ। ਹੁਣ ਪਿਛਲੇ 30 ਸਾਲਾਂ 'ਚ ਕੋਈ ਲੀਡਰ ਨਹੀਂ ਲੱਭੂਗਾ ਜਿਹੜਾ, ਜੇ ਕਿਸੇ ਨੇ ਪਿੰਡ 'ਚ ਬਣਾਇਆ ਵੀ ਹੋਊਗਾ ਘਰ ਤਾਂ ਉਹ ਕਦੇ ਕਦਾਈ ਗੇੜਾ ਮਾਰ ਲੂ, ਦਫ਼ਤਰ ਲਈ ਕੋਈ ਕਰਿੰਦਾ ਬਿਠਾਇਆ ਹੁੰਦਾ ਵੀ ਇਹਨੂੰ ਮਿਲ ਲਿਆ ਕਰੋ ਇੱਥੇ ਜੇਕਰ ਗੱਲ ਆਉਂਦੀ। ਇਸ ਸਥਿਤੀ ਦੇ ਵਿੱਚ ਅਸੀਂ ਕਿਉਂ ਪਹੁੰਚੇ ਹਾਂ ਤੇ ਸਾਡਾ ਇਦੋਂ ਅਗਲਾ ਕਦਮ ਹੋਣਾ ਕੀ ਚਾਹੀਦਾ? ਕੀ ਅਸੀਂ ਉਹਨਾਂ ਲੋਕਾਂ ਤੇ ਫੇਰ ਵਿਸ਼ਵਾਸ ਕਰਾਂਗੇ ਜਾਂ ਆਪਣੇ ਦਿਮਾਗ ਨਾਲ ਸੋਚ ਕੇ ਕੁਝ ਗੱਲਾਂ ਕਰਾਂਗੇ? ਜੇ ਕੇਂਦਰ ਦੀ ਸਰਕਾਰ ਨੇ ਸਾਡੀਆਂ ਸੰਸਥਾਵਾਂ ਕਮਜ਼ੋਰ ਕਰਤੀਆਂ, ਸੂਬੇ ਦੀ ਸਰਕਾਰ ਨੇ ਸੰਸਥਾਵਾਂ ਮਾਰਤੀਆਂ ਲਗਭਗ, ਤਾਂ ਅਸੀਂ ਵੀ ਆਪਣੀਆਂ ਸੰਸਥਾਵਾਂ ਬਚਾਈਆਂ ਨੇ। ਗ੍ਰਾਮ ਸਭਾ ਦਾ ਸਵਾਲ ਹੈ, ਡਾਕਟਰ ਸਾਹਿਬ ਨੇ ਕਿਹਾ, ਸਾਡੇ ਚੋਂ ਕਿੰਨਿਆਂ ਨੂੰ ਪਤਾ ਹੈ ਕਿ ਗ੍ਰਾਮ ਸਭਾ ਕਿਵੇਂ ਬਣਦੀ ਹੈ, ਕੌਣ ਮੈਂਬਰ ਹੁੰਦਾ ਹੈ, ਕਿਵੇਂ ਕੰਮ ਕਰਦੀ ਹੈ, ਅਜੇ ਮੁੱਢਲੀ ਜਾਣਕਾਰੀ ਵੀ ਸਾਨੂੰ 30 ਸਾਲਾਂ 'ਚ ਨਹੀਂ ਆਈ, ਤਿੰਨ ਦਹਾਕੇ ਹੋ ਗਏ। ਦੋ ਪੀੜ੍ਹੀਆਂ ਬਦਲਦੀਆਂ ਨੇ, ਜਨਰੇਸ਼ਨ ਪੀੜ੍ਹੀਆਂ ਬਦਲਦੀਆਂ ਨੇ, 15-15 ਸਾਲ ਬਾਅਦ ਸਮਝਦੇ ਆ ਕਿ ਪੀੜ੍ਹੀ ਬਦਲੇ। ਤੇ ਜੇ ਇਹ ਪਤਾ ਤੱਕ ਨਹੀਂ ਹੋਏਗਾ ਤਾਂ ਅਮਲ ਕੀ ਕਰਨਾ ਹੈ? ਜਿਹੜੇ ਰਸਤੇ ਦਾ ਹੀ ਨਹੀਂ ਪਤਾ, ਉਹ ਰਸਤੇ ਕੋਈ ਜਾਂਦਾ ਹੀ ਨਹੀਂ ਹੈ। ਇਸ ਕਰਕੇ ਇੱਕ ਗੱਲ ਇਹ ਬੜੀ ਜ਼ਰੂਰੀ ਹੈ ਸਮਝਣੀ ਕਿ ਕਿਹੜੀ ਚੀਜ਼ ਸਾਡੇ ਪੱਖ 'ਚ ਹੈ, ਕਿਹੜੀ ਚੀਜ਼ ਸਾਡੇ ਵਿਰੋਧ 'ਚ ਹੈ। ਜੇ ਪੱਖ ਦੀ ਸਭ ਤੋਂ ਪਹਿਲੀ ਚੀਜ਼ ਹੈ ਕਿ ਸਾਡੀ ਤਾਕਤਵਰ ਸੰਸਥਾ ਹੈ ਪਿੰਡ ਦੀ ਗ੍ਰਾਮ ਸਭਾ। 18 ਸਾਲ ਦਾ ਹਰ ਬੰਦਾ, ਮੁੰਡਾ, ਕੁੜੀ, ਕੋਈ ਔਰਤ, ਮਰਦ, ਸਭ ਇਹਦੇ ਮੈਂਬਰ ਨੇ। ਇਹ ਇੱਕੋ ਇੱਕ ਸੰਸਥਾ ਦੇਸ਼ ਦੀ ਜਿਹੜੀ ਭੰਗ ਨਹੀਂ ਹੋ ਸਕਦੀ। ਪਾਰਲੀਮੈਂਟ ਭੰਗ ਹੋ ਸਕਦੀ ਹੈ, ਅਸੈਂਬਲੀ ਭੰਗ ਹੋ ਸਕਦੀ ਹੈ, ਸਭ ਕੁਝ ਭੰਗ ਹੋ ਸਕਦਾ। ਹੁਣ ਪੰਚਾਇਤਾਂ ਟੁੱਟੀਆਂ ਹੋਈਆਂ ਨੇ ਤੁਹਾਡੇ। ਅੱਜ ਵੀ ਜੇ ਕੋਈ ਸੰਸਥਾ ਕੰਮ ਕਰਦੀ ਹੈ, ਉਹ ਗ੍ਰਾਮ ਸਭਾ, ਤੁਹਾਡੇ ਪ੍ਰਬੰਧਕ ਲੱਗੇ ਹੋਣੇ। ਤੇ ਪਰ ਸਾਨੂੰ ਪਤਾ ਨਹੀਂ, ਪ੍ਰਬੰਧਕ ਐਸ਼ ਕਰਦੇ ਨੇ ਕਿਸੇ ਹਲਕਾ ਇੰਚਾਰਜ ਦੇ ਨਾਂ ਤੇ, ਕਿਸੇ ਅਫਸਰ ਦੇ ਨਾਂ ਤੇ, ਅਸੀਂ ਕੁਝ ਕਰਦੇ ਹੀ ਨਹੀਂ। ਉਹ ਕੋਈ ਵੀ ਕੰਮ ਤੁਹਾਡੀ ਰਾਏ ਤੋਂ ਬਿਨਾਂ ਨਹੀਂ ਕਰ ਸਕਦੇ ਜੇ ਸਾਡੀ ਜਾਣਕਾਰੀ 'ਚ ਹੋਵੇ ਤਾਂ। ਇਸੇ ਤਰੀਕੇ ਦੇ ਨਾਲ ਜੇਕਰ ਸਾਡੀਆਂ ਪੰਚਾਇਤਾਂ, ਸਰਪੰਚ, ਪੰਚ, ਇਹ ਪਿੰਡ ਦੇ ਮੁੱਖ ਮੰਤਰੀ ਆ ਸਰਪੰਚ, ਤੇ ਪੰਚ ਜਿਹੜੇ ਨੇ ਉਹ ਪਿੰਡ ਦੇ ਮੰਤਰੀ ਨੇ। ਜੇ ਉਹਨਾਂ ਨੂੰ ਇਹ ਸਮਝ ਆ ਗਈ ਕਿ ਮੇਰੀ ਤਾਕਤ ਮੇਰੀ ਗ੍ਰਾਮ ਸਭਾ 'ਚ ਹੈ, ਮੇਰੇ ਪਿੰਡ ਦੇ ਲੋਕਾਂ ਦੇ ਨਾਲ ਹੈ, ਮੇਰੀ ਤਾਕਤ ਪੰਚਾਇਤ ਸੈਕਟਰੀ, BDPO, ਹਲਕਾ ਇੰਚਾਰਜ, MLA ਨਾਲ ਨਹੀਂ ਹੈ। ਤੁਸੀਂ ਕਿਹੜੇ ਪਾਸੇ ਖੜਨਾ ਹੈ ਜਦੋਂ ਪਾਲਾ ਖੇਡਦੇ ਹੋ, ਉਹ ਉਹਦੇ ਤੇ ਤੈਅ ਹੋਣਾ ਹੈ। ਹੁਣ ਤੱਕ ਦੀਆਂ ਸਾਡੀਆਂ ਬਹੁਤੀਆਂ ਪੰਚਾਇਤਾਂ ਦੂਜੇ ਪਾਲੇ 'ਚ ਖੜੀਆਂ ਨੇ, ਲੋਕਾਂ ਦੇ ਵਿਰੋਧੀ ਪਾਲੇ 'ਚ। ਉਹ ਜਿਵੇਂ ਉੱਪਰੋਂ MLA ਕਹਿੰਦਾ ਹੈ, ਜਿਵੇਂ ਹਲਕਾ ਇੰਚਾਰਜ ਕਹਿੰਦਾ, ਜਿਵੇਂ BDO ਕਹਿੰਦਾ ਹੈ, ਉਵੇਂ ਆ ਕੇ ਕੰਮ ਕਰਦੇ ਨੇ। ਆ ਪਿੱਛੇ ਅਸੀਂ ਪਿੰਡ ਦੇ ਵਿੱਚ ਗਏ ਸੀ, ਬਹਾਦਰਪੁਰ ਮੀਟਿੰਗ ਸੀ, ਤੇ ਬਹਾਦਰਪੁਰ ਦੇ ਵਿੱਚ ਇੱਕ ਸਾਬਕਾ ਸਰਪੰਚ ਸਾਹਿਬ ਸੀ, ਉਹ ਕਹਿੰਦੇ ਮੈਂ ਪੰਚਾਇਤ ਸੈਕਟਰੀ ਵੀ ਰਿਹਾ। ਕਹਿੰਦੇ ਸਾਡੇ ਕੋਲ ਤਾਂ ਉੱਪਰੋਂ ਲਿਖ ਕੇ ਆਉਂਦਾ ਵੀ ਇੱਥੇ ਪਿੰਡ ਤੋਂ ਮੋਹਰ ਲਵਾ ਕੇ ਦਿਓ, ਅਸੀਂ ਤਾਂ ਕੋਈ ਸੋਚਦੇ ਨਹੀਂ, ਨਾ ਅਸੀਂ ਕਰਦੇ ਹਾਂ, ਨਾ ਸਾਡਾ ਕੋਈ ਲਾਗਾ ਦੇਗਾ, ਨਾ ਸਾਨੂੰ ਕੋਈ ਪੁੱਛਦਾ। ਉਹ ਰਸਤਾ ਛੱਡਣਾ ਪਏਗਾ ਜਿਹੜੇ ਰਸਤੇ ਰਾਹੀਂ ਅੱਜ ਤੱਕ ਬਰਬਾਦ ਹੋ ਗਏ। ਕਿੰਨਾ ਕੁ ਚਿਰ ਬਰਬਾਦ ਹੋਵਾਂਗੇ? ਜੇ ਕਹਿੰਦੇ ਇਲਾਜ ਨਹੀਂ ਕਰ ਸਕਦੇ, ਪਰਹੇਜ਼ ਹੀ ਕਰਨ ਲੱਗ ਜਾਓ, ਤਾਂ ਵੀ ਅੱਧਾ ਦੁੱਖ ਘਟ ਜਾਂਦਾ ਹੈ। ਇਸ ਲਈ ਪਰਹੇਜ਼ ਹੀ ਕਰਨ ਲੱਗ ਜਾਈਏ ਅਸੀਂ ਆਪਸ ਦੇ ਵਿੱਚ, ਤਾਂ ਬਹੁਤ ਜ਼ਿਆਦਾ ਚੀਜ਼ਾਂ ਦਾ ਫਾਇਦਾ ਹੋਏਗਾ। ਉਹ ਪਰਹੇਜ਼ ਕੀ ਹੈ? ਜਿਹੜੀਆਂ ਵੀ ਪੰਚਾਇਤਾਂ ਅੱਗੇ ਚੁਣੀਆਂ ਜਾਣ, ਸਰਬਸੰਮਤੀ ਨਾਲ ਚੁਣੀਆਂ ਜਾਣ ਤਾਂ ਬਿਹਤਰ ਗੱਲ ਹੈ। ਚਾਹੇ ਜੇ ਸਰਬਸੰਮਤੀ ਨਾਲ ਨਹੀਂ ਚੁਣੀਆਂ ਜਾਂਦੀਆਂ ਤਾਂ ਚੋਣ ਵੀ ਹੁੰਦੀ ਹੈ, ਤਾਂ ਵੀ ਕੋਈ ਗੱਲ ਨਹੀਂ, ਜਮਹੂਰੀਅਤ 'ਚ ਚੋਣ ਵੀ ਕੋਈ ਮਾੜੀ ਗੱਲ ਨਹੀਂ ਹੁੰਦੀ। ਪਰ ਚੋਣ ਜੇ ਸ਼ਰਾਬਾਂ ਦੇ ਡੱਬੇ ਵੰਡ ਕੇ, ਭੁੱਕੀ ਦੀਆਂ ਮਤਲਬ ਬੋਰੀਆਂ ਲਿਆ ਕੇ, ਇੱਥੇ ਜਹਾਜ਼ ਉਤਾਰ ਕੇ, ਤੇ ਜੇ ਇਹਨਾਂ ਨਾਲ ਹੋਣੀ ਹੈ, ਤਾਂ ਮਤ ਸੋਚੋ ਕਿ ਆਪਣੇ ਬੱਚਿਆਂ ਦੇ ਲਈ ਤੁਸੀਂ ਕੀ ਕਰ ਸਕਦੇ ਹੋ। 4 ਦਿਨ ਦੀ ਸ਼ਰਾਬ ਪਿੱਛੇ, 4 ਦਿਨ ਦੀ ਭੁੱਕੀ ਪਿੱਛੇ, ਅਫੀਮ ਪਿੱਛੇ ਆਪਦੇ ਜਵਾਕ ਬਰਬਾਦ ਕਰ ਰਹੇ ਹੋ। ਜਦੋਂ ਤੁਹਾਡਾ ਜਵਾਕ ਫਿਰ ਚਿੱਟੇ ਤੱਕ ਚਲਾ ਜਾਂਦਾ ਹੈ, ਮੁੜ ਕੇ ਚਾਹੇ ਧਾਹਾਂ ਮਾਰੋ, ਜੋ ਮਰਜ਼ੀ ਕਰੋ, ਕੋਈ ਇਲਾਜ ਨਹੀਂ ਹੈ ਜੇ ਤੁਸੀਂ ਇਹ ਚੀਜ਼ਾਂ ਨਹੀਂ ਦੇਖਦੇ ਤਾਂ।
ਇਸ ਲਈ ਇੱਕ ਤਾਂ ਇਹ ਤਰੀਜਾਂ ਬੰਦ ਕਰਨੀਆਂ ਪੈਣਗੀਆਂ। ਦੂਜੀ ਗੱਲ, ਉਹਨਾਂ ਪੰਚਾਇਤਾਂ ਨੂੰ ਵੀ ਇਹ ਸੋਚਣਾ ਪਏਗਾ ਜਿਹੜੇ ਬੰਦਿਆਂ ਨੇ ਖੜੇ ਹੋਣਾ ਆਉਣ ਵਾਲੇ ਦਿਨਾਂ ਦੇ ਵਿੱਚ, ਤੁਸੀਂ ਪਿੰਡਾਂ ਦੇ ਸਨਮਾਨਜਨਕ ਆਗੂ ਬਣਨਾ ਜਾਂ ਕਿਸੇ ਹੋਰ ਬੰਦੇ ਦੇ ਨੌਕਰ ਤੇ ਕਰਿੰਦੇ ਬਣੇ ਰਹਿਣਾ। ਤੇ ਜੇ ਉਹ ਇਹ ਸੋਚ ਕੇ ਬਣਨਗੇ ਕਿ ਅਸੀਂ ਸਾਰੇ ਫੈਸਲੇ ਪਿੰਡ ਦੀ ਗ੍ਰਾਮ ਸਭਾ ਰਾਹੀਂ ਲਿਆ ਕਰਾਂਗੇ, ਉਹ ਪਿੰਡ ਦੇ ਮੁੱਖ ਮੰਤਰੀ ਵੀ ਹੋਣਗੇ, ਪਿੰਡ ਦੇ ਮੰਤਰੀ ਵੀ ਹੋਣਗੇ। ਜਿਹੜੇ ਉਹ ਪੁਰਾਣਾ ਕੰਮ ਹੈ, ਤੁਸੀਂ ਕਿਸੇ ਸਰਪੰਚ ਨੂੰ, ਪੰਚ ਨੂੰ ਦੇਖ ਲਿਓ, ਲੀਡਰਾਂ ਦੀ ਕੋਠੀਆਂ ਦੇ ਬਾਹਰ ਧੱਕੇ ਖਾਂਦੇ, ਉਹ ਵੀ ਅੰਦਰ ਨਹੀਂ ਵੜਨ ਦਿੰਦੇ। ਜੇ ਉਹ ਤੁਹਾਡੀ ਤਾਕਤ ਦੇ ਨਾਲ ਬਣਨਗੇ ਤਾਂ ਲੀਡਰ ਇੱਥੇ ਧੱਕੇ ਖਾਂਦੇ ਤੁਹਾਨੂੰ, ਤੁਸੀਂ ਦੇਖ ਲਿਓ, 10 ਸਾਲ ਦੇ ਵਿੱਚ ਥੋੜਾ ਜਿਹਾ ਅਮਲ ਕਰੋ, ਪਤਾ ਲੱਗ ਜੂਗਾ ਕਿ ਉਹ ਲੀਡਰ ਤੁਹਾਡੇ ਦਰਵਾਜ਼ੇ ਤੇ ਆਉਂਦੇ ਨੇ ਕਿ ਨਹੀਂ ਆਉਂਦੇ। ਇਹ ਤਾਕਤ ਦੇ ਨਾਲ ਗੱਲ ਹੈ। ਔਰ ਇਸ ਕਰਕੇ ਉਧਰ ਨੂੰ ਸਾਨੂੰ ਆਪ ਸੋਚਣਾ ਪਊਗਾ, ਜਿਹੜੇ ਅਸੀਂ ਆਮ ਵੋਟਾਂ ਵਾਲੇ ਬੰਦੇ, ਵੋਟ ਪਾਉਣ ਵਾਲੇ ਬੰਦੇ, ਕਿਉਂਕਿ ਸਾਡੀ ਪੀੜ੍ਹੀ ਬਰਬਾਦ ਹੋ ਰਹੀ ਹੈ, ਹੋਰ ਕਿਸੇ ਦੀ ਨਹੀਂ ਹੋ ਰਹੀ। ਔਰ ਇਸੇ ਕਰਕੇ ਇੱਕ ਅਗਲੀ ਗੱਲ ਜਿਹੜੀ ਇਹਦੇ 'ਚ ਜ਼ਰੂਰ ਹੈ, ਬੀਬੀਆਂ ਚੁਣੀਆਂ ਜਾਂਦੀਆਂ ਨੇ 50% ਅੱਜ ਕੱਲ੍ਹ ਰਾਖਵਾਂਕਰਨ ਹੈ, ਸਰਪੰਚ ਵੀ, ਪੰਚ ਵੀ, ਜ਼ਿਲ੍ਹਾ ਪ੍ਰੀਸ਼ਦ ਵੀ, ਬਲਾਕ ਸੰਮਤੀ ਵੀ। ਤੇ ਉਹ ਬੀਬੀਆਂ ਚੁਣੀਆਂ ਤਾਂ ਜਾਂਦੀਆਂ ਨੇ, ਪਰ ਸਾਡੇ ਮਾਹੌਲ ਹੈਗਾ ਕਿ ਉਹ ਬੀਬੀ ਸਰਪੰਚੀ ਆਪ ਕਰੇ, ਪੰਚੀ ਆਪ ਕਰੇ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆਪ ਚੱਲੇ? ਆਪ ਨਹੀਂ, ਉਹਨਾਂ ਦੇ ਘਰ ਦੇ ਕੋਈ ਦਿਓਰ, ਜੇਠ, ਸਹੁਰਾ, ਬਾਪ, ਭਰਾ ਸਰਪੰਚੀ ਉਹ ਕਰਦੇ ਨੇ। ਹੁਣ ਜੇ ਕੱਲ੍ਹ ਨੂੰ ਸਾਡੀਆਂ ਬੱਚੀਆਂ ਨੇ ਜਿਹੜੀਆਂ, ਉਹ ਕੋਈ ਸਕੂਲ ਟੀਚਰ ਲੱਗ ਜਾਂਦੀ ਹੈ, ਕੋਈ ਡਾਕਟਰ ਬਣ ਜਾਂਦੀ ਹੈ, ਕੋਈ ਵਿਦੇਸ਼ ਜਾਂਦੀ ਹੈ, ਕੋਈ ਕਿਤੇ, ਉਹਦੀ ਜਗ੍ਹਾ ਜਾ ਸਕਦੇ ਹਾਂ ਆਪਾਂ? ਜੇ ਉਹਦੀ ਜਗ੍ਹਾ ਨਹੀਂ ਜਾ ਸਕਦੇ, ਤਾਂ ਸਾਡੇ ਚੁਣੇ ਹੋਏ ਨੁਮਾਇੰਦੇ ਦੀ ਜਗ੍ਹਾ ਅਸੀਂ ਕਿਉਂ ਜਾਂਦੇ ਹਾਂ? ਕਿਉਂਕਿ ਸਰਕਾਰਾਂ ਚਾਹੁੰਦੀਆਂ ਨੇ ਵੀ ਇੱਧਰ ਹੀ ਜਾਂਦੇ ਰਹੋ। ਔਰ ਜੇ ਬੀਬੀਆਂ ਤੇ ਬੰਦਿਆਂ ਦੀ ਆਪਸੀ ਮੱਤ ਮਿਲ ਕੇ ਸੋਝੀ ਨਾਲ ਅੱਗੇ ਵਧ ਗਈ, ਤਾਂ ਕੰਮ ਗੜਬੜ ਹੋ ਜਾਣਾ ਹੈ। ਤਾਂ ਇਹ ਗੱਲ ਹੋਣੀ ਨਹੀਂ ਉਸ ਪੱਧਰ ਦੇ ਉੱਤੇ। ਔਰ ਬੀਬੀਆਂ ਕਿਸਾਨ ਅੰਦੋਲਨ 'ਚ ਜਿੰਨਾ ਜ਼ਿਆਦਾ ਸਹਿਯੋਗ ਦਿੱਤਾ ਪਿਛਲੇ ਸਮੇਂ ਦੇ ਵਿੱਚ, ਦਿੱਲੀ ਦੀਆਂ ਬਰੂਹਾਂ ਤੇ ਉਹ ਦ੍ਰਿੜਤਾ ਦੇ ਨਾਲ, ਉਹ ਆਪਸੀ ਸਹਿਮਤੀ ਦੇ ਨਾਲ ਲੋਕਾਂ ਨੇ ਜਿਹੜਾ ਵੱਡਾ ਅੰਦੋਲਨ ਲੜਿਆ, ਉਹ ਬਹੁਤ ਕੁਝ ਸਿਖਾਉਂਦਾ ਸੀ। ਜਿੰਨਾ ਕੁਝ ਉਹ ਸਿਖਾਉਂਦਾ ਹੈ, ਅਸੀਂ ਸਿੱਖਣ ਲਈ ਤਿਆਰ ਨਹੀਂ ਹੋਏ, ਅਸੀਂ ਅੱਗੇ ਨਹੀਂ ਵਧੇ, ਉਦੋਂ ਬਾਅਦ ਆ ਕੇ ਸਿੱਖਿਆ ਨਹੀਂ, ਛੱਡਤਾ। ਇੱਕ ਵਾਰ ਰੌਲਾ ਰੱਪਾ ਪਾਇਆ, ਮੋਦੀ ਹਰਾਤਾ, ਮੋਦੀ ਹਰਾਤਾ, ਬਸ ਇੰਨਾ ਹੀ ਬਹੁਤ ਹੈ, ਇਹ ਤੋਂ ਬਿਨਾਂ ਨਹੀਂ। ਸੱਤਾਧਾਰੀ ਧਿਰ ਬੈਠਦੀ ਨਹੀਂ ਹੁੰਦੀ, ਉਹ ਵਾਰ-ਵਾਰ ਸੋਚਦਾ ਦਿਨ ਰਾਤ ਵੀ ਇਹ ਬੰਦਿਆਂ ਨੇ ਤਾਂ ਗੜਬੜ ਕਰਤੀ, ਅੱਗੇ ਨੂੰ ਕੀ ਕਰੀਏ। ਅੱਗੇ ਨੂੰ ਉਸੇ ਤਰੀਕੇ ਦੇ ਨਾਲ ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ, ਆਰਥਿਕ ਆਧਾਰ ਤੇ ਵਖਰੇਵੇਂ ਜਿਹੜੇ ਨੇ ਪਾਉਂਦੇ ਨੇ। ਇੱਕ ਤਾਂ ਇਹ ਤਰੀਕਾ ਕਿ ਬੇਹੱਦ ਜ਼ਰੂਰੀ ਚੀਜ਼ ਹੈ ਜਿਹੜੀ ਸਾਡੇ ਸਮਝਣ ਵਾਲੀ ਹੈ ਕਿ ਅਸੀਂ ਉਹ ਪੰਚ ਸਰਪੰਚ ਬਣਾਈਏ ਜਿਹੜੇ ਆਪਦੇ ਦਮ ਤੇ ਲੋਕਾਂ ਦੀ ਰਾਏ ਨਾਲ ਕੰਮ ਕਰਨ ਲਈ ਅੱਗੇ ਆਉਣ।
ਦੂਜੀ ਗੱਲ, ਇੱਕ ਗੱਲ ਪਿਛਲੇ ਦਿਨਾਂ 'ਚ ਭਗਵੰਤ ਮਾਨ ਸਰਕਾਰ ਨੇ ਕੀਤੀ ਹੈ, ਤੁਸੀਂ ਦੇਖਿਆ ਉਹਦੇ 'ਚ ਸੋਧ ਕੀਤੀ ਹੈ ਨਿਯਮ 'ਚ ਕਿ ਪੰਚ ਤੇ ਸਰਪੰਚ ਅੱਗੇ ਨੂੰ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜਨਗੇ। ਤੇ ਪੰਚ ਤੇ ਸਰਪੰਚ ਤਾਂ ਪਹਿਲਾਂ ਵੀ ਚੋਣ ਨਿਸ਼ਾਨ ਪਾਰਟੀ ਦਾ ਨਹੀਂ ਲੈਂਦੇ, ਉਹ ਤਾਂ ਪਹਿਲਾਂ ਵੀ ਕੋਈ ਪਿੰਡ ਦਾ ਦੇਸੀ ਚੋਣ ਨਿਸ਼ਾਨ ਲੈਂਦੇ ਨੇ। ਫਿਰ ਤਬਦੀਲੀ ਕੀ ਕੀਤੀ ਹੈ? ਤਬਦੀਲੀ 'ਚ ਇੱਕ ਨਵੀਂ ਗੱਲ ਜੋੜਤੀ ਜਿਹੜੀ ਖਤਰਨਾਕ ਹੈ ਪਿੰਡ ਦੇ ਲੋਕਾਂ ਵਾਸਤੇ। ਉਹ ਕੀ ਜੋੜਤੀ ਕਿ ਜੇ ਕੋਈ ਪੰਚ ਸਰਪੰਚ ਖੜਾ ਹੈ, ਪਾਰਟੀ ਦਾ ਬਹੁਤਾ ਹੀ ਵਫਾਦਾਰ ਕਹਾਉਂਦਾ ਹੈ, ਉਹ ਆਪਦੇ ਆਗੂ ਦੀ ਫੋਟੋ ਲਾ ਸਕਦਾ ਹੈ ਆਪਦੇ ਇਸ਼ਤਿਹਾਰ ਤੇ। ਹੁਣ ਆ ਜਿਹੜੇ ਤੁਹਾਡੇ ਇਸ਼ਤਿਹਾਰ ਚਮਕਦੇ ਨੇ, ਜਿੰਨੇ ਵੀ ਹੋਣਗੇ, ਉਹਨੇ ਇੱਕ ਪਾਬੰਦੀ ਲਾਤੀ ਆਪਦੀ ਪਾਰਟੀ ਦੇ ਵਰਕਰਾਂ ਤੇ ਕਿ ਜਿਹੜਾ ਬੰਦਾ ਸਰਪੰਚ ਸਾਡਾ ਖੜਨਾ ਚਾਹੁੰਦਾ ਹੈ, ਜਿਹੜਾ ਪੰਚ ਸਾਡੇ ਵੱਲੋਂ ਖੜਨਾ ਚਾਹੁੰਦਾ ਹੈ, ਉਹਨੂੰ ਪਾਰਟੀ ਦੀ ਵਫਾਦਾਰੀ ਦਿਖਾਉਣੀ ਪਊਗੀ। ਵਫਾਦਾਰੀ ਦਿਖਾਉਣੀ ਪਏਗੀ ਤਾਂ ਕੀ ਕਰਨਾ ਪਏਗਾ? ਸਾਡੀ ਫੋਟੋ ਲਾਉਣੀ ਪਊਗੀ। ਜਦੋਂ ਫੋਟੋ ਲੱਗੀ ਇੱਕ ਪਾਰਟੀ ਦੇ ਲੀਡਰ ਦੀ ਉਹਦੇ ਨਾਲ, ਤਾਂ ਉਹ ਸਰਪੰਚ ਜਾਂ ਪੰਚ ਪਿੰਡ ਦਾ ਨਹੀਂ ਨਾ ਬਚਿਆ, ਜਿਵੇਂ ਪਹਿਲਾਂ ਵੀ ਨਹੀਂ ਸੀ ਹੁੰਦਾ। ਉਹ ਧੜੇ ਦਾ ਹੋ ਗਿਆ, ਪਾਰਟੀ ਦਾ ਹੋ ਗਿਆ। ਅੱਜ ਤੱਕ ਬਿਨਾਂ ਫੋਟੋ ਤੋਂ ਧੜੇ ਵਾਲੇ ਸੀ ਅਸੀਂ, ਹੁਣ ਫੋਟੋਦਾਰ ਧੜੇ ਵਾਲੇ ਵੱਜਣ ਲੱਗ ਜਾਣਗੇ, ਇਹ ਤਾਂ ਪੱਕਾ ਹੀ ਬੰਦਾ ਉਹਦਾ ਹੈ। ਅਸੀਂ ਉਹ ਫੋਟੋ ਜੇ ਲੱਗ ਗਈ ਐਤਕੀ ਪਹਿਲੀ ਵਾਰ, ਉਹ ਬੇਹੱਦ ਖਤਰਨਾਕ ਰਾਹ ਪਾ ਦਊਗੀ। ਫਿਰ ਸਾਰੇ ਲਾਇਆ ਕਰਨਗੇ ਆਪਣੀ ਆਪਣੀ ਪਾਰਟੀ ਦੀਆਂ। ਕਹਿੰਦੇ ਆ ਕਿ ਲੋਕਾਂ ਦਾ ਭਾਈਚਾਰਾ ਬਣੇ, ਪੰਚਾਇਤ ਪਿੰਡ ਦੀ ਬਣੇ, ਧੜੇ ਦੀ ਨਾ ਬਣੇ। ਆਪੋ ਆਪਣੀਆਂ ਪਾਰਟੀਆਂ 'ਚ ਜਿਹੜੀ ਮਰਜ਼ੀ ਪਾਰਟੀ ਨੂੰ ਅਸੈਂਬਲੀ ਦੀ ਵੋਟ ਪਾਇਓ, ਜਿਹਨੂੰ ਮਰਜ਼ੀ ਪਾਰਲੀਮੈਂਟ ਦੀ ਪਾਓ, ਜਿੱਥੇ ਮਰਜ਼ੀ ਰਹੋ, ਕੋਈ ਇਤਰਾਜ਼ ਨਹੀਂ। ਪਰ ਆਪੋ ਆਪਣੀਆਂ ਪਾਰਟੀਆਂ ਦੇ ਅੰਦਰ ਵੀ ਤੇ ਪਾਰਟੀ ਤੋਂ ਬਾਹਰ ਵੀ ਇੱਕ ਸਟੈਂਡ ਲੈਣਾ ਪਊ ਜੇ ਪਿੰਡਾਂ ਨੇ ਬਚਣਾ ਤੇ ਜੇ ਪੰਜਾਬ ਨੂੰ ਬਚਾਉਣਾ, ਕਿ ਸਾਡੇ ਪਿੰਡ 'ਚ ਨੇਤਾ ਜੀ ਤੁਹਾਡੀ ਕੋਈ ਦਖਲ ਨਹੀਂ ਹੋਏਗੀ। ਅਸੀਂ ਆਪਣੇ ਪਿੰਡਾਂ ਦੇ ਫੈਸਲੇ ਆਪ ਕਰ ਸਕਦੇ ਹਾਂ। ਸਾਡੇ ਕੋਲ ਸੰਗਤ ਵਰਗੀ ਸੰਸਥਾ ਗ੍ਰਾਮ ਸਭਾ, ਸਾਡੇ ਕੋਲ ਪੰਚ ਪ੍ਰਧਾਨੀ ਵਰਗੀ ਸੰਸਥਾ ਪੰਚਾਇਤ, ਔਰ ਸਾਡੇ ਕੋਲ ਬਲਾਕ ਸੰਮਤੀ ਦੇ ਵਿੱਚ ਆਪਣੇ ਨੁਮਾਇੰਦੇ ਨੇ, ਸਾਡੇ ਕੋਲ ਜ਼ਿਲ੍ਹਾ ਪ੍ਰੀਸ਼ਦ 'ਚ ਆਪਣੇ ਨੁਮਾਇੰਦੇ ਨੇ। ਅਸੀਂ ਆਪਣੇ ਆਪ ਇਹ ਚੀਜ਼ਾਂ ਕਰ ਲਾਂਗੇ, ਤੁਸੀਂ ਇਹ 'ਚ ਦਖਲ ਨਾ ਦਿਓ। ਔਰ ਹੁਣ ਕਿੰਨੇ ਕੁ ਦਖਲ ਹੈ ਤੁਹਾਡੀ, ਕਿੰਨੀ ਕੁ ਸੱਦ ਪੁੱਛ ਹੈ, ਮੈਨੂੰ ਨਹੀਂ ਪਤਾ ਪਾਰਟੀਆਂ ਕੋਲ। ਔਰ ਸੱਦ ਪੁੱਛ ਹੈ ਨਹੀਂ ਵੈਸੇ ਜੇ ਦੇਖੀ ਜਾਏ ਕਿਸੇ ਦੇ ਵੀ ਕਿਤੇ ਜਾ ਕੇ ਕਹਿਣ ਨੂੰ ਚਾਹੇ ਮਰਜ਼ੀ ਫਰੀ ਜਾਏ ਕਿ ਮੈਂ ਫਲਾਨੀ ਪਾਰਟੀ ਦਾ, ਮੈਂ ਫਲਾਨੀ ਪਾਰਟੀ ਦਾ। ਹੁਣ ਤਾਂ ਵਰਕਰਾਂ ਦੀ ਵੀ ਨਹੀਂ ਹੈ। ਇੱਥੇ ਕੰਮ ਪਾਰਟੀ ਦੇ ਲਈ ਕੋਈ ਹੋਰ ਕਰਦਾ, ਉਮੀਦਵਾਰ ਹੋਰ ਨੂੰ ਬਣਾ ਕੇ ਲਿਆ ਦਿੰਦੇ ਨੇ, ਜਿਹੜੇ ਨੂੰ ਮਰਜ਼ੀ, ਜਿਹੜੀ ਮਰਜ਼ੀ ਪਾਰਟੀ ਚੋਂ ਲਿਆ ਕੇ ਜਿਹਨੂੰ ਮਰਜ਼ੀ ਉਮੀਦਵਾਰ ਬਣਾ ਦਿਓ। ਇਹ ਰਵਾਇਤ ਚੱਲ ਪਈ ਅੱਜ ਕੱਲ੍ਹ। ਇਸ ਗੱਲ ਕਰਕੇ ਇਹ ਬਹੁਤ ਜ਼ਰੂਰੀ ਹੈ। ਦੂਜਾ ਜਿਹੜਾ ਇੱਕ ਮਹੱਤਵਪੂਰਨ ਸਵਾਲ ਹੈ ਜਿਹੜਾ ਸਾਨੂੰ ਹੱਲ ਕਰਨਾ ਚਾਹੀਦਾ ਪਿੰਡ ਦੇ ਵਿੱਚ, ਸਾਡੇ ਗੁਰੂ ਸਾਹਿਬਾਨ ਨੇ ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ ਤੇ ਉਹ ਜਾਤ ਤੇ ਸਭ ਤੋਂ ਬੜਾ ਅਟੈਕ ਸੀ, ਹਮਲਾ ਸੀ।
ਪ੍ਰਧਾਨ ਜੀ, ਤੁਹਾਨੂੰ ਗੱਡੀ ਲੈ ਕੇ ਜਾਣੀ ਪਊਗੀ ਖਿਆਲ।
ਅੰਮ੍ਰਿਤ ਦਾ ਮਤਲਬ ਸੀ ਬੰਦੇ ਦੀ ਨਵੀਂ ਪਛਾਣ।
ਖਿਆਲੇ? ਹਾਂ, ਹਮੀਰ ਸਿੰਘ ਤੇ ਹੈ ਹਾਂ, ਬੰਦੇ ਹੈਗੇ, ਮਤਲਬ ਗੱਡੀ ਵਾਪਸ ਲਿਆਉਣੀ ਹੈ।
ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ।
ਇੱਕ ਬੰਦਾ ਭੇਜਣਾ ਮੈਂ।
ਹਾਂ, ਇਹ ਫਿਰ
ਠੀਕ ਹੈ ਮਹਾਰਾਜ।
ਅੱਵਲ ਅੱਲਾ ਨੂਰ ਉਪਾਇਆ।
ਅਸੀਂ ਕਰਦੇ ਹਾਂ ਔਖੇ ਸੌਖੇ, ਤੁਸੀਂ ਹਮੀਰ ਸਿੰਘ ਨੇ ਤੇ ਡਾਕਟਰ ਸਾਹਿਬ ਨੂੰ।
ਉਹ ਸਾਰੇ ਜਿਹੜੇ ਮਾਮਲੇ ਨੇ ਉਹ ਪਿੰਡ ਦੇ ਵਿੱਚੋਂ ਸਾਡੇ ਚੋਂ ਨਜ਼ਰ ਆਉਣੇ ਚਾਹੀਦੇ ਨੇ, ਉਹ ਗਾਇਬ ਹੋ ਗਏ, ਸਾਡੇ ਅਮਲ 'ਚ ਨਹੀਂ ਆ ਰਹੇ। ਉਹ ਅਮਲ 'ਚ ਆਉਣ ਦਾ ਮਤਲਬ ਕੀ ਹੈ? ਜਿਹੜਾ ਕਿਸਾਨ ਤੇ ਮਜ਼ਦੂਰ ਏਕਤਾ ਜਿੰਦਾਬਾਦ ਦਾ ਬੈਨਰ ਹੈ, ਉਹ ਜਿੰਦਾਬਾਦ ਅਮਲ 'ਚ ਲਿਆਉਣਾ ਅਜੇ ਨਹੀਂ ਹੈ। ਹਜੇ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਵਰਕਰ ਵਿਹੜਿਆਂ ਦੇ ਵਿੱਚ ਬੈਠ ਕੇ, ਗਰੀਬ ਘਰਾਂ 'ਚ ਬੈਠ ਕੇ ਚਾਹ ਪੀਣ ਲਈ, ਰੋਟੀ ਖਾਣ ਲਈ ਜਾਂ ਇਕੱਠੇ ਹੋਣ ਲਈ ਤਿਆਰ ਨਹੀਂ ਹੈ, ਬਰਾਬਰਤਾ ਦੇ ਆਧਾਰ ਤੇ ਤਿਆਰ ਹੋਣ। ਔਰ ਇਹ ਹੋ ਸਕਦੀਆਂ ਨੇ ਚੀਜ਼ਾਂ, ਕੋਈ ਬੜੀ ਗੱਲ ਨਹੀਂ। ਜੇ ਰੰਗਰੇਟਾ ਗੁਰੂ ਕਾ ਬੇਟਾ ਨੂੰ ਗੁਰੂ ਨਾਲ ਲਾਉਂਦਾ ਛਾਤੀ ਦੇ ਨਾਲ ਤੇ ਬਾਕੀ ਦੀਆਂ ਚੀਜ਼ਾਂ ਨੇ, ਅਸੀਂ ਬੇਮੁਖ ਕਿਉਂ ਹੋ ਰਹੇ ਹਾਂ ਲਗਾਤਾਰ? ਔਰ ਜੇ ਖਾਸ ਤੌਰ ਦੇ ਉੱਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਦੋਂ ਮਨਰੇਗਾ ਜਦੋਂ ਦੀ ਚੱਲੀ ਹੈ, ਮਨਰੇਗਾ 'ਚ 100 ਦਿਨ ਦੇ ਰੁਜ਼ਗਾਰ ਦੀ ਗਰੰਟੀ ਹੈ। 38 ਦਿਨ ਕਿਉਂ ਕੰਮ ਮਿਲ ਰਿਹਾ ਪੰਜਾਬ? ਕੱਲੀ ਇਹੋ ਜਿਹੀ ਬੈਕਵਰਡ ਸਟੇਟ ਕਿਉਂ ਹੈ ਕਿ ਇੱਥੇ 38 ਦਿਨ ਹੀ ਮਿਲਦਾ? ਇਸ ਕਰਕੇ ਮਿਲਦਾ ਕਿ ਹੇਠਲੇ ਕਰਮਚਾਰੀ ਤੋਂ ਲੈ ਕੇ ਉੱਪਰਲੇ ਅਫਸਰ ਤੱਕ, ਹੇਠਲੇ ਸਿਆਸੀ ਲੀਡਰ ਤੋਂ ਲੈ ਕੇ ਉੱਪਰਲੇ ਲੀਡਰ ਤੱਕ ਤੇ ਈਵਨ ਜਾਤੀ ਦੇ ਤੌਰ ਦੇ ਉੱਤੇ ਵੀ ਉਹਦੇ ਖਿਲਾਫ ਖੜੇ ਨੇ ਲੋਕ ਕਿ ਜੇ ਇਹਨਾਂ ਨੂੰ ਮਿਲ ਗਿਆ ਕੰਮ, ਪਤਾ ਨਹੀਂ ਤਾਂ ਕੰਮ ਉੱਪਰਲਾ ਹੇਠਾਂ ਹੋ ਜੂ, ਪਤਾ ਨਹੀਂ ਕੀ ਗੱਲ ਹੋ ਜੇ। ਇਸੇ ਕਰਕੇ ਉਹ ਜਿਹੜੇ ਬੀਬੀਆਂ ਬੰਦੇ ਜਿਹੜੇ ਕੰਮ ਕਰਕੇ ਰੋਟੀ ਖਾਣਾ ਚਾਹੁੰਦੇ ਨੇ, ਉਹਨੂੰ ਸਰਕਾਰ ਕਹਿੰਦੀ ਹੈ ਕੰਮ ਨਹੀਂ ਦੇਣਾ, ਮੁਫਤ ਦੇ ਦਾਂਗੇ ਆਟਾ ਦਾਲ। ਇਹ ਕਿਰਤ ਜਦੋਂ ਬੰਦਾ ਕਰਕੇ ਆਪਣੀ ਰੋਟੀ ਕਮਾਉਂਦਾ ਹੈ, ਉਹ ਸਵੈਮਾਨ ਰੱਖਦਾ ਹੈ, ਆਪਣੇ ਮਾਣ ਨਾਲ ਖੜ ਕੇ ਕਹਿੰਦਾ ਮੈਂ ਕਮਾ ਕੇ ਖਾ ਰਿਹਾ। ਜਦੋਂ ਖੈਰਾਤ ਦੇ ਤੌਰ ਤੇ ਉਹਨੂੰ ਦਿੱਤੀ ਜਾਂਦੀ ਹੈ ਤਾਂ ਉਹਦਾ ਸਵੈਮਾਨ ਖੋ ਜਾਂਦਾ। ਉੱਪਰੋਂ ਲੀਡਰ ਕਹਿੰਦੇ ਨੇ ਮੈਂ 80 ਕਰੋੜ ਨੂੰ ਮੈਂ ਦੇ ਰਿਹਾ, ਹਾਲਾਂਕਿ ਤੂੰ ਬਾਦਸ਼ਾਹ ਨਹੀਂ ਆਇਆ ਕਿਤੋਂ, ਇਹ ਲੋਕਾਂ ਦੇ ਟੈਕਸ ਨੇ, ਤੂੰ ਕਿਤੋਂ ਨਹੀਂ ਦੇ ਰਿਹਾ, ਇਹ ਲੋਕਾਂ ਦਾ ਆਪਣਾ ਅਨਾਜ ਹੈ। ਪਰ ਉਹ ਕਹਿਣ ਜਲੂਤਾ ਇਹ ਹੋ ਜਾਂਦਾ ਨਾ। ਇਸ ਲਈ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਜਿਹੜਾ ਧਾਰਨਾ ਹੈ, ਕਿਰਤੀ ਰਹਿਣਾ ਹੈ। ਪੰਜਾਬ ਦਾ ਬੰਦਾ ਮੰਗਤਾ ਨਹੀਂ ਦਿਖਾਈ ਦਿੰਦਾ ਕਿਤੇ ਦੁਨੀਆ 'ਚ ਹਜੇ ਤੱਕ। ਅਸੀਂ ਮੰਗਤੇ ਨਹੀਂ ਬਣਨਾ, ਮੰਗਤੇ ਬਣਾ ਰਹੀ ਹੈ ਸਰਕਾਰ। ਉਹਨਾਂ ਬੀਬੀਆਂ ਤੇ ਭਾਈਆਂ ਨੂੰ ਮੰਗਿਆ ਹੋਇਆ ਕੰਮ ਦਿਓ। ਅਰਜੀ ਲਿਖ ਕੇ ਉਹ ਕੰਮ ਮੰਗਦੀਆਂ ਨੇ, ਨਿਯੁਕਤੀ ਪੱਤਰ ਮੰਗਦੀਆਂ ਨੇ, ਮਾਸਟਰ ਰੋਲ ਤੇ ਹਾਜ਼ਰੀ ਮੰਗਦੀਆਂ ਨੇ। ਇਹ ਅਜੀਬ ਕੰਮ ਹੈ ਕਿ ਸਧਾਰਨ ਗਰੀਬ ਬੰਦਾ ਕਹਿੰਦਾ ਕਿ ਆਹ ਕਾਨੂੰਨ ਹੈ, ਮੈਂ ਕਾਨੂੰਨ ਮੁਤਾਬਕ ਕੰਮ ਕਰਨਾ ਚਾਹੁੰਦਾ। ਪੂਰਾ ਤੰਤਰ ਇਹ ਕਹਿੰਦਾ ਕਿ ਤੁਸੀਂ ਜ਼ੋਰ ਲਾ ਲਓ, ਮੈਂ ਕਾਨੂੰਨ ਲਾਗੂ ਨਹੀਂ ਕਰਦਾ।
ਜਿੱਥੇ ਕਾਨੂੰਨ ਲਾਗੂ ਕਰਨ ਦੇ ਵਿਰੋਧ ਦੇ ਵਿੱਚ ਗੱਠਜੋੜ ਬਣ ਜੇ, ਕਾਨੂੰਨ, ਹਾਲਾਂਕਿ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਕਾਨੂੰਨ ਲਾਗੂ ਕਰਾਏ, ਜਿਹੜਾ ਕਾਨੂੰਨ ਦੀ ਉਲੰਘਣਾ ਕਰਦਾ ਉਹਦੇ ਖਿਲਾਫ ਹੈ, ਤਾਂ ਫਿਰ ਇਹ ਗੱਲ ਕਿਵੇਂ ਬਣੂਗੀ, ਇਹ ਇਨਸਾਫ ਕਿਵੇਂ ਹੋਏਗਾ, ਬਾਕੀ ਦੀਆਂ ਚੀਜ਼ਾਂ ਕਿਵੇਂ ਚੱਲਣਗੀਆਂ? ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਮਨਰੇਗਾ ਇਕੱਲੀ ਮਜ਼ਦੂਰਾਂ ਦੀ ਸਕੀਮ ਨਹੀਂ ਹੈ। ਇਹਦੇ 'ਚ 60% ਪੈਸਾ ਜਿਹੜਾ ਮਟੀਰੀਅਲ ਕਾਸਟ ਦਾ, ਉਹ ਪਾਣੀ ਬਚਾਉਣ ਤੇ, ਮਿੱਟੀ ਦਾ ਜ਼ਹਿਰੀਲਾਪਣ ਠੀਕ ਕਰਨ ਤੇ, ਤੇ ਵਾਤਾਵਰਨ ਠੀਕ ਕਰਨ ਲਈ ਪੌਦੇ ਲਗਾਉਣ ਤੇ ਖਰਚ ਕਰਦਾ। ਜੇ ਉਹ ਪੈਸਾ ਅਸੀਂ ਇਹਨਾਂ ਤਿੰਨ ਚੀਜ਼ਾਂ ਤੇ, ਜਿਹੜੇ ਸਾਰੇ ਪੰਜਾਬ ਦੀ ਲੋੜ ਹੈ, ਪਾਣੀ ਦਾ ਮਾਮਲਾ, ਕਾਲੇ ਪਾਣੀ ਦਾ ਮੋਰਚਾ ਲੱਗ ਰਿਹਾ ਹੈ, ਜੀਰੇ ਫੈਕਟਰੀ ਦੇ ਖਿਲਾਫ ਹੈ, ਲੋਕ ਬੈਠੇ ਹੋਏ ਨੇ, ਹੋਰ ਕਿੰਨੀ ਜਗ੍ਹਾ ਮੋਰਚੇ ਚੱਲ ਰਹੇ ਨੇ ਕਿ ਸਾਡਾ ਪਾਣੀ ਖਰਾਬ ਕਰ ਰਹੇ ਹੋ, ਸਾਡੇ ਬਿਮਾਰੀਆਂ ਆ ਰਹੀਆਂ ਨੇ। ਤੇ ਮਨਰੇਗਾ ਜੇ ਉਹ ਪੈਸਾ ਦਿੰਦੀ ਹੈ ਤੁਹਾਡੇ ਪਿੰਡ ਨੂੰ, ਪੰਜਾਬ ਨੂੰ, ਜਿਹੜੇ ਪੈਸੇ ਨਾਲ ਪਾਣੀ ਬਚਾਇਆ ਜਾ ਸਕਦਾ ਤੇ ਬਾਕੀ, ਤਾਂ ਇਹ ਇਕੱਲੇ ਮਜ਼ਦੂਰ ਦੀ ਨਹੀਂ, ਇਹ ਪਿੰਡ ਨੂੰ ਬਚਾਉਣ ਦੀ ਤੇ ਪੰਜਾਬ ਨੂੰ ਬਚਾਉਣ ਦੀ ਵੀ ਇੱਕ ਵੱਡੀ ਅਧਿਕਾਰ ਹੈ, ਫੰਡਾਮੈਂਟਲ ਰਾਈਟ ਹੈ, ਇਹ ਇਕੱਲੀ ਸਕੀਮ ਨਹੀਂ ਹੈ। ਇਹਨੂੰ ਧਿਆਨ 'ਚ ਰੱਖ ਕੇ ਇਹਦੇ ਬਾਰੇ ਸੋਚਣਾ ਪਊਗਾ, ਇਹਦੇ ਬਾਰੇ ਜਾਣਨਾ ਪਊਗਾ। ਜੇ ਇਹ ਚੀਜ਼ਾਂ ਅਸੀਂ ਜਾਣ ਜਾਂਦੇ ਹਾਂ, ਤਾਂ ਸਾਡੀ ਸੰਸਥਾ ਜਿਹੜੀ ਗ੍ਰਾਮ ਸਭਾ ਹੈ, ਬੇਹੱਦ ਮਜ਼ਬੂਤ ਹੋ ਕੇ ਜਦੋਂ ਲੋਕਾਂ 'ਚ ਖੜੀ ਹੋਏਗੀ, ਤਾਂ ਉਹਦੇ ਨਾਲ ਹੌਲੀ ਹੌਲੀ ਪਿੰਡ ਆਪਣੇ ਪੈਰਾਂ ਤੇ ਖੜੇ ਹੋ ਜਾਣਗੇ। ਪਿੰਡ ਪੈਰਾਂ ਤੇ ਖੜੇ ਹੋਣਗੇ ਤਾਂ ਹੌਲੀ ਹੌਲੀ ਜਿਹੜਾ 1 ਲੱਖ ਨੁਮਾਇੰਦਾ ਤੁਸੀਂ ਚੁਣੋਗੇ, ਇਹ ਤੋਂ ਬਾਅਦ 87,000 ਪੰਚ ਹੈ, 13,241 ਦੇ ਕਰੀਬ ਸਰਪੰਚ ਨੇ, ਬਲਾਕ ਸੰਮਤੀ ਮੈਂਬਰ ਹੈ 3000 ਤੇ ਲਗਭਗ 325 ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ। ਇਹ 1 ਲੱਖ ਨੁਮਾਇੰਦਾ ਜਿੱਦਣ ਸਿਆਸੀ ਧੜਿਆਂ ਦਾ ਨਾ ਹੋਇਆ, ਆਪਣੇ ਹਲਕਾ ਇੰਚਾਰਜਾਂ ਦਾ, ਅਫਸਰਾਂ ਦਾ ਨਾ ਹੋਇਆ, ਤੁਹਾਡਾ ਬਣ ਗਿਆ, ਉਦੋਂ ਇਹਦੇ 'ਚ ਐਡੀ ਵੱਡੀ ਤਾਕਤ ਹੋਊ, 1 ਲੱਖ ਉਹ ਤੁਹਾਡਾ ਚੁਣਿਆ ਹੋਇਆ ਬੰਦਾ ਹੋਊਗਾ, ਨਾਲ ਤੁਸੀਂ ਖੜੇ ਹੋਵੋਗੇ। ਦੁਨੀਆ ਦੀ ਕੋਈ ਤਾਕਤ ਪਿੰਡ ਤੇ ਪੰਜਾਬ ਨੂੰ ਬਚਾਉਣ ਤੋਂ ਰੋਕ ਨਹੀਂ ਸਕਦੀ। ਇਹ ਸਾਡਾ ਸਭ ਤੋਂ ਬੜਾ ਨਾਅਰਾ ਇਸ ਪੱਧਰ ਤੇ ਹੋਣਾ ਚਾਹੀਦਾ, ਸਾਡੀ ਏਕਤਾ ਤੇ ਸਾਡੀ ਯੂਨਿਟੀ ਦੇ ਤੌਰ ਦੇ ਉੱਤੇ। ਜੇ ਉਧਰ ਨੂੰ ਚੱਲਦੇ ਆ ਤਾਂ ਠੀਕ ਹੈ, ਨਹੀਂ ਬਰਬਾਦੀ ਦਾ ਰਸਤਾ ਜਿਸ ਢੰਗ ਨਾਲ ਭੱਜਿਆ ਜਾ ਰਿਹਾ ਹੈ, ਸਾਡੇ ਕੁਦਰਤੀ ਸਰੋਤਾਂ ਦੇ ਖਤਮ ਹੋਣ ਤੋਂ ਲੈ ਕੇ, ਬੰਦਿਆਂ ਦੇ ਬਿਮਾਰ ਹੋਣ ਤੋਂ ਲੈ ਕੇ, ਬੱਚਿਆਂ ਦੀ ਪੜ੍ਹਾਈ ਤੱਕ ਦਾ ਜਿਹੜਾ ਜਿਹੋ ਜਿਹਾ ਮਾਮਲਾ ਸਾਡੇ ਸਾਹਮਣੇ ਹੈ, ਉਹ ਦਿਖਾਈ ਦਿੰਦਾ ਹੈ। ਉਹ ਬਹੁਤੇ ਦੂਰ ਦੀ ਗੱਲ ਨਹੀਂ ਹੈ। ਬਰਬਾਦੀ ਦਾ ਰਾਹ ਵੀ ਚੁਰਾਹੇ ਖੜੇ ਆ, ਚੁਰਾਹੇ ਖੜ ਕੇ ਮੋੜਾ ਕੱਟਿਆ ਜਾ ਸਕਦਾ। ਪੰਜਾਬ ਬਾਰ-ਬਾਰ ਉੱਠਦਾ ਹੈ, ਬਰਬਾਦ ਬੜੇ ਵਾਰ ਹੋਇਆ ਇਹ ਤੋਂ ਪਹਿਲਾਂ, ਪਰ ਇਹਦੇ 'ਚ ਅਜੇ ਵੀ ਇੰਨੀ ਤਾਕਤ ਹੈ, ਇਹਦੀ ਹਿਸਟਰੀ 'ਚ, ਇਹਦੇ ਇਤਿਹਾਸ 'ਚ, ਇਹਦੇ ਵਿਰਸੇ 'ਚ, ਇਹਦੇ ਲੋਕਾਂ 'ਚ। ਇਹ ਖੜਾ ਹੋ ਸਕਦਾ ਹੈ। ਇਹਨੇ ਸਾਬਤ ਕਰਤਾ ਹੈ ਕਿ ਦੁਨੀਆ ਦੇ ਸਭ ਤੋਂ ਬੜੇ ਤਾਨਾਸ਼ਾਹ ਨਾਲ ਟੱਕਰ ਲੈ ਸਕਦਾ, ਔਰ ਉਹ ਟੱਕਰ ਵੀ ਜੇਤੂ ਟੱਕਰ, ਕੱਲੀ ਐ ਨਹੀਂ ਹੈ ਕਿ ਇਹ ਵੀ ਕੱਲਾ ਸਾਬਤ ਕੀਤਾ ਹੈ।
ਅਜੇ ਜਾਨ ਹੈਗੀ ਆ ਉਹ ਲੜਨ ਦੀ, ਜੇ ਹੋਰ ਸਮਾਂ ਵਿਗਾੜਤਾ ਤਾਂ ਉਹ ਜਾਨ ਸ਼ਾਇਦ ਘਟ ਜੇ, ਨਾ ਬਚੇ ਉਸ ਪੱਧਰ ਦੇ ਉੱਤੇ। ਇਸ ਲਈ ਸਾਰੇ ਲੋਕਾਂ ਨੂੰ ਇਹ ਅਪੀਲ, ਇਹ ਜਿਹੜਾ ਚੇਤਨਾ ਕਾਫਲਾ ਕਰ ਰਿਹਾ ਕਿ ਆਪਣੇ ਆਪ ਸੋਚੋ, ਆਪਣੀ ਹੋਣੀ ਦੇ ਆਪ ਮਾਲਕ ਬਣੋ, ਆਪਣੇ ਫੈਸਲੇ ਆਪ ਲੈਣ ਸਿੱਖੋ। ਸੰਗਤ ਤੇ ਪੰਗਤ, ਪੰਚ ਪ੍ਰਧਾਨੀ, ਇਹ ਗ੍ਰਾਮ ਸਭਾ ਦੇ ਵਿੱਚ ਨੇ, ਇਹ ਪੰਚਾਇਤਾਂ ਦੇ ਵਿੱਚ ਨੇ, ਉਸ ਢੰਗ ਦੇ ਨਾਲ ਆਪਣੇ ਫੈਸਲੇ ਕਰਨੇ ਸ਼ੁਰੂ ਕਰੋ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।